14 ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪਰੀਸ਼ਦ ਅਤੇ ਬਲਾਕ ਸਮਤੀ ਚੋਣਾਂ ਦੇ ਪ੍ਰਚਾਰ ਦੇ ਆਖੀਰਲੇ ਦਿਨ ਬਹੁਜਨ ਸਮਾਜ ਪਾਰਟੀ ਬੁੰਡਾਲਾ ਜ਼ੋਨ ਤੋਂ ਉਮੀਦਵਾਰ ਬੀਬੀ ਮਨਪ੍ਰੀਤ ਕੌਰ ਅਤੇ ਬਲਾਕ ਸਮਤੀ ਜ਼ੋਨ ਰੁੜਕੀ ਤੋਂ ਉਮੀਦਵਾਰ ਜਸਪ੍ਰੀਤ ਜੋਹਲ ਦੇ ਹੱਕ ਵਿੱਚ ਪਿੰਡ ਕੁੜਕਾ ਵਿਖੇ ਪ੍ਰਚਾਰ ਕਰਦੇ ਹੋਏ ਡੋਰ ਟੂ ਡੋਰ ਵੋਟਰਾਂ ਤੱਕ ਪਹੁੰਚ ਕੀਤੀ ਗਈ ਇਸ ਮੌਕੇ ਬੀਬੀ ਮਨਪ੍ਰੀਤ ਕੌਰ ਅਤੇ ਸ਼ੋਕ ਮਹਿਨੇ ਨੇ ਸਮੂਹ ਵੋਟਰਾਂ ਨੂੰ ਬਹੁਜਨ ਸਮਾਜ ਪਾਰਟੀ ਦੇ ਜੋ ਨਿਸ਼ਾਨ ਹਾਥੀ ਦੇ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਦੇ ਉਮੀਦਵਾਰਾਂ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਐਤਵਾਰ ਨੂੰ ਸਾਡੇ ਵੋਟਾਂ ਪੈਣੀਆਂ ਆ ਤੇ ਸਾਡੇ ਜ਼ਿਲ੍ਹਾ ਪ੍ਰੇਸ਼ਦ ਤੋਂ ਮਨਪ੍ਰੀਤ ਸ਼੍ਰੀਮਤੀ ਮਨਪ੍ਰੀਤ ਕੌਰ ਜੀ ਔਰ ਬਲਾਕ ਸੰਮਤੀ ਤੋਂ ਜਸਪ੍ਰੀਤ ਜੋਹੜ ਜੀ ਖੜੇ ਨੇ ਤੇ ਬੀਐਸਪੀ ਪਾਰਟੀ ਵਾਲੋ ਖੜੇ ਨੇ ਇਹਨਾਂ ਨੂੰ ਆਪਣਾ ਵੋਟ પાਕੇ ਕਾਮਯਾਬ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਅੱਜ ਜ਼ਿਲ੍ਹਾ ਪ੍ਰੇਸ਼ਦ ਤੇ ਬਲਾਕ ਪ੍ਰੇਸ਼ਦ ਦੇ ਜਿਹੜਿਆ ਇਲੈਕਸ਼ਨ ਦੀਆਂ ਵੋਟਾਂ ਆ ਜਿਹੜੀਆਂ 14 ਤਰੀਕ ਨੂੰ ਪੈਣੀਆਂ ਆ ਬਡਾਲਾ ਜ਼ੋਨ ਤੋਂ ਜਿਹੜੀ ਇਲੈਕਸ਼ਨ ਬਹੁਜਨ ਸਮਾਜ ਪਾਰਟੀ ਵੱਲੋਂ ਲੜਾਈ ਜਾ ਰਹੀ ਆ ਔਰ ਉਹ ਕੈਂਡੀਡੇਟ ਜਿਹੜੇ ਹੈਗੇ ਆ ਪਿੰਡ ਘੁੜਕਾ ਤੋਂ ਸਾਡੇ ਸਤਿਕਾਰਯੋਗ ਸ਼੍ਰੀ ਮਨਪ੍ਰੀਤ ਕੌਰ ਜੀ ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਹਾਥੀ ਚੋਣ ਨਿਸ਼ਾਨ ਦੇ ਉੱਪਰ ਉਤਾਰਿਆ ਆ ਔਰ 14 ਤਰੀਕ ਨੂੰ ਜਿਹੜੀ ਇਹ ਵੋਟ ਆ ਉਦੇ ਬੋਰਡ ਦੇ ਸਬੰਧ ਦੇ ਵਿੱਚ ਅੱਜ ਪਿੰਡ ਘੜਕਾ ਦੇ ਵਿੱਚ ਅਸੀਂ ਸਾਰੇ ਸਾਥੀਆਂ ਦੇ ਨਾਲ ਔਰ ਬੀਬੀਆਂ ਮਤਾਵਾ ਦੇ ਨਾਲ ਅਸੀਂ ਡੋਰ-ਡੋਰ ਕਰ ਰਹੇ ਆਂ ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਿੰਡੋ-ਪਿੰਡ ਜਾ ਕੇ ਜਿਹੜੇ ਇਹ ਬਡਾਲਾ ਜ਼ੋਨ ਚ ਪੈਂਦੇ ਆ ਪਿੰਡ ਬੱਤੀਆਂ ਪਿੰਡਾਂ ਦੇ ਵਿੱਚ ਕੈਂਪੇਨਿੰਗ ਜਿਹੜੀ ਆ ਅਸੀਂ ਉਹ ਸਾਰੇ ਕਰਕੇ ਅੱਜ ਆਪਣੇ ਪਿੰਡ ਘੜਕੇ ਦੇ ਵਿੱਚ ਡੋਰ-ਡੋਰ ਕਰਕੇ ਆਪਣੇ ਜਿਹੜੀ ਸੰਗਤ ਆ ਉਹਨਾਂ ਨੂੰ ਆਪਣੇ ਅਪੀਲ ਕਰ ਰਹੇ ਆ ਕਿ ਉਹ ਜਿਹੜੀ ਆਉਣ ਵਾਲੀ 14 ਤਰੀਕ ਆ ਉਸ ਦਿਨ ਨੂੰ ਹਾਥੀ ਚੋਣ ਨਿਸ਼ਾਨ ਦੇ ਉੱਪਰ ਜਿਹੜੀ ਮੋਹਰ ਲਾ ਕੇ ਹਾਥੀ ਚੋਣ ਨਿਸ਼ਾਨ ਨੂੰ ਕਾਮਯਾਬ ਕਰਨਾ ਆ ਸਾਡੇ ਪਿੰਡ ਘੜਕਾ ਤੋਂ ਜਿਹੜੀ ਰੁੜਕੀ ਬਲਾਕ ਪੈਂਦਾ ਰੁੜਕੀ ਪੈਂਦੀ ਆ ਰੁੜਕੀ ਤੋਂ ਸਾਡੇ ਬਹੁਜ ਸमाज ਪਾਰਟੀ ਵੱਲੋਂ ਜਸਪੀ ਸਿੰਘ ਜੋੜ੍ਹ ਜੀ ਉਹਨਾਂ ਦਾ ਜਿਹੜਾ ਹੈਗਾ ਆ ਉਹ ਵੀ ਚੋਣ ਨਿਸ਼ਾਨ ਵੀ ਹਾਥੀ ਆ ਔਰ ਉਹ ਵੀ ਜਿਹੜੇ ਹੈਗੇ ਆ ਸਾਡੇ ਨਾਲ ਕੰਪੇਨਿੰਗ ਕਰਾ ਰਹੇ ਆ ਔਰ ਮੈਂ ਸਾਰੇ ਹੀ ਸਾਥੀਆਂ ਦਾ ਮਤਾਵਾ ਦਾ ਔਰ ਬਹੁਤ ਧੰਨਵਾਦ ਦਿਲੋਂ ਕਰਦਾ ਹਾਂ ਕਿ ਜਿਹੜੇ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੇ ਤਨ ਮਨ ਧਨ ਦੇ ਨਾਲ ਆਪਣਾ ਸਾਥ ਦੇ ਰਹਿਆ ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਬਟਾਲਾ ਜ਼ੋਨ ਤੋਂ ਵੀ ਹਾਥੀ ਚੋਣ ਨਿਸ਼ਾਨ ਦੇ ਉੱਪਰ ਉਮੀਦਵਾਰ ਬਹੁਜਨ ਸਮਾਜ ਪਾਰਟੀ ਵੱਲੋਂ ਉਤਾਰੇ ਗਏ ਆ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਜਿਹੜੀ ਇਹ ਇਲੈਕਸ਼ਨ ਆ ਪਾਰਟੀ ਵੱਲੋਂ ਬਹੁਜਨ ਸਮਾਜ ਪਾਰਟੀ ਵੱਲੋਂ ਹਾਥੀ ਚੋਣ ਨਿਸ਼ਾਨ ਦੇ ਹੀ ਸਾਰੇ ਨੂੰ ਲੜਾਇਆ ਜਾ ਰਿਹਾ ਆ ਔਰ ਜਿੱਥੋਂ ਜਿੱਥੋਂ ਵੀ ਮੇਰੀਏ ਵੀਡੀਓ ਜਾਂਦੀ ਆ ਮੈਂ ਬੇਨਤੀ ਕਰਦਾ ਸਾਥੀਆਂ ਨੂੰ ਕਿ ਵੱਧ ਤੋਂ ਵੱਧ ਹਰ ਪਾਸਿਓਂ ਹਾਥੀ ਚੋਣ ਨਿਸ਼ਾਨ ਦੇ ਪ੍ਰਚੋਨਾਂ ਲਾ ਕੇ ਔਰ ਹਾਥੀ ਚੋਣ ਨਿਸ਼ਾਨ ਨੂੰ ਕਾਮਯਾਬ ਕਰਕੇ ਆਪਾਂ ਆਉਣ ਵਾਲੀ 14 ਤਰੀਕ ਨੂੰ ਜਿਹੜਾ ਹੈਗਾ ਆ ਬਹੁਤ ਵਧੀਆ ਤਰੀਕੇ ਨਾਲ ਬਹੁਮਤ ਦੇ ਨਾਲ ਇਹ ਸਾਰੇ ਕੈਂਡੀਡੇਟਾਂ ਨੂੰ ਵਧੀਆ ਵੋਟਾਂ ਪਾ ਕੇ ਜਿਤਾਈਏ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਿੰਟ ਵਾਸੀਆਂ ਵੱਲੋਂ ਜੀ ਬਹੁਤ ਵਧੀਆ ਹੰਗਾਰਾ ਆ ਦੇਖੋ ਤੁਹਾਡੇ ਸਾਹਮਣੇ ਹੀ ਆ ਜੋ ਤੁਸੀਂ ਦੇਖ ਰਹੇ ਆਂ ਕਹਿੰਦਾ ਉਹ ਸਾਥੀਆਂ ਦੇ ਵਿੱਚ ਔਰ ਜਿੱਥੋਂ ਤੱਕ ਲੱਗਦਾ ਹੈ ਕਿ ਬਹੁਤ ਵਧੀਆ ਜਿਹੜੀ ਹੈਗੀ ਲੀਡਣਾ ਅਸੀਂ ਜਿਹੜੀਆਂ ਇਹ ਦੋਨੇ ਜਿਹੜੀਆਂ ਸੀਟਾਂ ਐ ਇਥੋਂ ਮਤਲਬ ਪਾਰਟੀ ਦੀ ਝੂੜੀ ਪਾਵਾਂਗੇ